ਦੋਸਤੋ, jeona morh ਨੇ ਉਸ ਥਾਂ ਤੋਂ ਛਾਲ ਮਾਰੀ, ਮਤਲਬ ਮਾਤਾ naina devi ਦੇ mandir ਤੋਂ, ਤੇ ਰੁੜਦਾ ਰੁੜਦਾ ਆ ਕੇ ਕਿੱਥੇ ਡਿੱਗਿਆ ਕੋਈ ਨਹੀਂ ਜਾਣਦਾ। ਤੇ ਆਜੋ ਤੁਹਾਨੂੰ ਉਹ ਥਾਂ ਦਿਖਾਉਂਦੇ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਉਹ ਜਿਹੜਾ ਤੁਸੀਂ ਸਾਹਮਣੇ ਕੋਠਾ ਵੇਖ ਰਹੇ ਹੋ ਨਾ ਪੀਲੇ ਰੰਗ ਦਾ, ਇਹ jeona morh ਦੀ ਸਮਾਧ ਬਣੀ ਹੋਈ ਆ। jeona morh ਕਹਿੰਦੇ ਇਸ ਥਾਂ ਤੇ ਆ ਕੇ ਡਿੱਗਿਆ ਸੀ ਜਦੋਂ naina devi ਤੋਂ ਜਿਹੜੀ jeona morh ਨੇ ਛਾਲ ਮਾਰੀ ਸੀ। ਤੇ ਅੱਜ ਵੀ ਬਹੁਤ ਸਾਰੀਆਂ ਪੁਰਾਣੀਆਂ ਤਸਵੀਰਾਂ ਤੁਹਾਨੂੰ jeona morh ਦੀਆਂ ਇੱਥੇ ਵੇਖਣ ਨੂੰ ਮਿਲਣਗੀਆਂ। ਆਹ ਦੇਖੋ, ਆਪਾਂ ਅੰਦਰ ਆ ਗਏ ਤੇ ਸਾਹਮਣੇ ਜਿਹੜੀ ਮਾਤਾ ਦੀ ਫੋਟੋ ਲੱਗੀ ਹੋਈ ਆ, ਤੇ ਇੱਧਰ ਦੇਖੋ jeona morh ਦੀਆਂ ਕਿੰਨੀਆਂ ਤਸਵੀਰਾਂ ਇੱਥੇ ਲੱਗੀਆਂ ਹੋਈਆਂ ਨੇ। ਤੁਸੀਂ ਨੇੜੇ ਤੇੜੇ ਹੀ ਪੁੱਛ ਸਕਦੇ ਹੋ ਵੀ ਇੱਥੇ ਆ ਕੇ ਜਿਹੜਾ jeona morh ਡਿੱਗਿਆ ਸੀ। ਹਾਲਾਂਕਿ jeona morh ਇੱਥੇ ਮਰਿਆ ਨਹੀਂ ਸੀ, ਕਹਿੰਦੇ jeona morh ਨੂੰ ਹਿਸਾਰ ਜੇਲ੍ਹ ਵਿੱਚ ਜਿਹੜੀ ਫਾਂਸੀ ਦਿੱਤੀ ਗਈ ਸੀ, ਉਦੋਂ ਬਾਅਦ ਉਹ ਸਾਧ ਬਣ ਗਿਆ ਸੀ ਤੇ ਪਿੰਡ ਵੀ ਚਲਾ ਗਿਆ ਸੀ, ਪਰ ਪੁਲਿਸ ਨੇ ਜਿਹੜਾ ਫੜ ਲਿਆ ਸੀਗਾ ਤੇ ਹਿਸਾਰ ਜੇਲ੍ਹ ਵਿੱਚ ਜਿਹੜੀ ਫਾਂਸੀ ਦਿੱਤੀ ਗਈ ਸੀ। ਤਾਂ ਦੋਸਤੋ, ਆਹ ਵੇਖ ਲਓ jeona morh ਦਾ ਜਿਹੜਾ ਇੱਥੋਂ ਆਪਾਂ ਕਹਿ ਦਈਏ ਵੀ ਇੱਕ ਨਿੱਕੀ ਜਿਹੀ ਸਮਾਧ ਬਣੀ ਹੋਈ ਹੈ, ਹਨਾ। ਬਹੁਤ ਘੱਟ ਲੋਕ ਜਾਣਦੇ ਆ ਇਸ ਥਾਂ ਬਾਰੇ। ਦੋਸਤੋ, ਇੱਕ ਗੱਲ ਹੋਰ ਵੀ, jeona morh ਤੇ ਡੋਗਰ ਦੀ ਜਿਹੜੀ ਦੁਸ਼ਮਣੀ ਸੀ ਉਹਦੇ ਵੱਡੇ ਭਾਈ ਕਿਸ਼ਨੇ ਕਰਕੇ ਪਈ ਸੀ। ਤੁਸੀਂ ਫਿਲਮਾਂ ਵਿੱਚ ਵੀ ਵੇਖਿਆ ਹੋਣਾ, ਪਰ ਫਿਲਮਾਂ ਵਿੱਚ ਦਿਖਾਇਆ ਜਾਂਦਾ ਵੀ naina devi ਤੋਂ ਛਾਲ ਮਾਰ ਕੇ ਜਿਹੜਾ jeona morh ਮਰ ਗਿਆ ਸੀ। ਪਰ ਦੋਸਤੋ, jeona morh ਦੇ ਪਿੰਡ ਦੇ ਲੋਕ ਕਹਿੰਦੇ ਆ ਵੀ ਉਹ ਜਿਹੜਾ ਉੱਥੋਂ ਬਚ ਗਿਆ ਸੀ ਤੇ ਉਦੋਂ ਬਾਅਦ ਸਾਧ ਬਣ ਗਿਆ ਸੀ ਤੇ ਪਿੰਡ ਵਿੱਚ ਆ ਵੀ ਗਿਆ ਸੀ, ਪਰ ਉਸਦੀ ਭੈਣ ਨੇ ਜਿਹੜਾ ਉਸਨੂੰ ਪਛਾਣ ਲਿਆ ਸੀ, ਪੁਲਿਸ ਦੇ ਸਾਹਮਣੇ ਉਹਦੀ ਜਿਹੜੀ ਭੁੱਬ ਨਿਕਲ ਗਈ ਸੀ ਤੇ ਉਸ ਤੋਂ ਬਾਅਦ ਜਿਉਣੇ ਨੂੰ ਫੜ ਲਿਆ ਤੇ ਹਿਸਾਰ ਜੇਲ੍ਹ ਵਿੱਚ ਜਿਹੜੀ ਫਾਂਸੀ ਦਿੱਤੀ ਗਈ ਸੀ। ਦੋਸਤੋ, ਦਿਖਾਉਣ ਦਾ ਮਕਸਦ ਸਿਰਫ ਇਹੀ ਆ, ਹਨਾ, ਵੀ ਕਾਫੀ ਲੋਕ ਜਿਹੜੇ ਜਾਣਦੇ ਨਹੀਂ ਇਸ ਬਾਰੇ। ਇਹ ਜਿਹੜੀ ਸਮਾਧ ਇੱਥੇ ਬਣੀ ਹੋਈ ਆ, ਇੱਥੋਂ ਜਿੰਨੇ ਵੀ ਲੋਕ ਕਹਿੰਦੇ ਨੇ ਇਹਨੂੰ ਸੱਚ ਹੀ ਕਹਿੰਦੇ ਨੇ, ਬਾਕੀ ਵਿਸ਼ਵਾਸ ਕਰਨਾ ਆਪਣੇ ਸਾਰੇ ਹੁੰਦਾ ਹੈ ਨਾ। ਆਜੋ ਇੱਕ ਵਾਰੀ ਫੇਰ ਦਿਖਾ ਦਈਏ ਤੁਹਾਨੂੰ ਮਾਤਾ naina devi ਦਾ mandir ਜਿਹੜਾ ਉਹ ਸਾਹਮਣੇ ਤੁਸੀਂ ਸਭ ਤੋਂ ਉੱਚੀ ਪਹਾੜੀ ਵੇਖ ਰਹੇ ਹੋ ਆ ਸਫੈਦੇ ਦੇ ਪਿੱਛੇ ਤਾਂ ਮਾਤਾ naina devi ਦਾ ਜਿਹੜਾ mandir ਬਣਿਆ ਹੋਇਆ। ਉੱਥੇ ਵੀ ਇੱਕ ਗੇਟ ਹੈ ਕਹਿੰਦੇ ਜਿੱਥੇ jeona morh ਨੇ ਛਾਲ ਮਾਰੀ ਸੀ। ਤੁਸੀਂ ਵੇਖਿਆ ਹੋਣਾ ਜੇ ਕਦੇ naina devi ਗਏ ਹੋਣੇ ਤਾਂ ਉੱਥੇ ਜਿਹੜੇ ਰੀਬਨ ਬੰਨੇ ਹੁੰਦੇ ਆ ਹਨਾ, ਲਾਲ ਚੁੰਨੀਆਂ ਬੰਨੀਆਂ ਹੁੰਦੀਆਂ ਨੇ, ਤੇ ਉਸ ਥਾਂ ਤੋਂ ਕਹਿੰਦੇ jeona morh ਨੇ ਛਾਲ ਮਾਰੀ ਸੀ। ਛਾਲ ਮਾਰਦੇ ਕਹਿੰਦਾ ਇਸ ਰਸਤੇ ਆਇਆ ਸੀਗਾ। ਉਹ ਸਾਹਮਣੇ ਤੁਸੀਂ ਵੇਖ ਰਹੇ ਹੋ ਮਾਤਾ naina devi ਦਾ mandir ਹੈਗਾ, ਝੰਡੇ ਲੱਗੇ ਹੋਏ ਆ, ਤੇ ਉੱਥੋਂ ਛਾਲ ਮਾਰੀ ਸੀ ਇਸ ਥਾਂ ਤੇ। ਇਹ ਪੱਧਰਾ ਰਸਤਾ ਉਦੋਂ ਆਪਾਂ ਕਹਿੰਦੇ ਵੀ ਇੱਥੇ ਜਿਹੜੇ ਆਹ ਚੀਜ਼ਾਂ ਨਹੀਂ ਵੀ ਸੀਗੀਆਂ, ਉਦੋਂ ਸਿਰਫ ਪਹਾੜੀਆਂ ਪਹਾੜੀਆਂ ਸੀ, ਜੰਗਲ ਏਰੀਆ ਸੀ ਬਿਲਕੁਲ। ਹੋ ਸਕਦਾ ਰੁੜਦਾ ਰੁੜਦਾ ਆਇਆ ਹੋਵੇ ਹਨਾ jeona morh। ਤਾਂ ਜਿਹੜੀ ਸਾਹਮਣੇ ਤੁਸੀਂ ਕੋਠਾ ਵੇਖ ਰਹੇ ਹੋ ਵੀ ਇਸ ਥਾਂ ਤੇ jeona morh ਜਿਹੜਾ ਕਹਿੰਦੇ ਆ ਕੇ ਡਿੱਗਿਆ ਸੀ, ਤਾਂ ਇਸ ਥਾਂ ਤੇ ਜਿਹੜੀ ਸਮਾਧ ਬਣਾਈ ਹੈ ਨਾ jeona morh ਦੀ, ਤੇ ਅੰਦਰ ਕਾਫੀ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਤਸਵੀਰਾਂ ਤੁਸੀਂ ਵੇਖੀਆਂ ਹੋਣੀਆਂ, ਮੈਂ ਪਹਿਲਾਂ ਦਿਖਾ ਚੁੱਕਿਆ। ਬਹੁਤ ਸਾਰੀਆਂ ਪੁਰਾਣੀਆਂ ਤਸਵੀਰਾਂ ਜਿਹੜੀਆਂ ਇਹਦੇ ਵਿੱਚ jeona morh ਦੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਤੇ ਦੋਸਤੋ, ਮਾਤਾ naina devi ਦਾ ਇੱਕ ਵੱਡਾ ਭਗਤ ਸੀ। ਜਦੋਂ jeona morh ਦੀ ਸੁੱਖ ਪੂਰੀ ਹੁੰਦੀ ਹੈ ਤਾਂ ਜਿਹੜਾ ਸੋਨੇ ਦਾ ਛਤਰ ਚੜਾਉਣ ਪੁਲਿਸ ਤੋਂ ਬਚਾ ਕੇ naina devi ਚੜਾਉਣ ਆਉਂਦਾ, ਤੇ ਕਹਿੰਦੇ ਮਾਤਾ ਉਹਨੂੰ naina devi ਨੂੰ ਬਾਜ ਪੈਂਦੀ ਹੈ ਮਾਤਾ ਦੀ। ਉਸ ਤੋਂ ਬਾਅਦ ਜਿਹੜਾ jeona morh ਪਹਾੜੀ ਤੋਂ ਛਾਲ ਮਾਰਦਾ ਹੁੰਦਾ, ਕਹਿੰਦੇ ਪਿੱਛੇ ਮੁੜ ਕੇ ਨਹੀਂ ਦੇਖਦਾ, ਤੇ ਇਸ ਤਰ੍ਹਾਂ jeona morh ਬਚ ਜਾਂਦਾ। ਪਰ ਫਿਲਮਾਂ ਵਿੱਚ ਕੁਝ ਹੋਰ ਦਿਖਾਇਆ ਹੋਇਆ ਹੈਗਾ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੋ ਵੀ jeona morh ਨੂੰ ਪਿਆਰ ਕਰਦਾ ਹੈ ਨਾ, ਕਿਉਂਕਿ ਸਾਡੇ ਅ- ਅਸਲੀ ਨਾਇਕ ਸੀ ਉਹ ਬੰਦੇ ਜਿਹੜੇ ਅੰਗਰੇਜ਼ਾਂ ਤੋਂ ਮਾਲ ਲੁੱਟ ਕੇ ਗਰੀਬਾਂ ਦਾ ਭਲਾ ਕਰਦੇ ਹੁੰਦੇ ਸੀਗੇ। ਤੇ ਆਹ ਦੇਖ ਲਓ ਤੁਸੀਂ ਸਭ ਤੋਂ ਉੱਚੀ ਜਿਹੜੀ ਕਾਫੀ ਉੱਚੀ ਪਹਾੜੀ ਤੇ ਇਹ mandir ਬਣਿਆ ਹੋਇਆ ਹੈਗਾ।